ਹਾਂਜੀ ਮਿੱਤਰੋ, ਜਿਹੜੇ ਵੀ ਮਾਂ-ਬਾਪ ਜਿਹੜੇ ਮੇਰੀ ਏਜ ਦੇ ਨੇ, ਮੇਰੀ ਏਜ ਤਰਤਾਲੀ ਸਾਲ ਹੈ, ਜਿਹੜੇ ਮੇਰੀ ਏਜ ਦੇ ਨੇ, ਜਿਨ੍ਹਾਂ ਦੇ ਬੱਚੇ ਯੰਗ ਨੇ ਜਾਂ ਮੇਰੇ ਤੋਂ ਵੱਡੇ, ਜੋ ਵੀ ਜਿਵੇਂ ਵੀ, ਜਿਨ੍ਹਾਂ ਦੇ ਬੱਚੇ ਹਾਲੀ ਮਤਲਬ ਵੱਡੇ ਨੇ, ਛੋਟੇ ਨੇ, ਜੋ ਵੀ ਹੈ, ਤੁਸੀਂ ਕਿਸੇ ਸੰਸਥਾ ਨੂੰ, ਕਿਸੇ ਕਿਸੇ ਗੁਰੂ ਪੀਰ ਨੂੰ, ਸਾਧੂ ਸੰਤ ਨੂੰ ਮੰਨਦੇ ਹੋ, ਮੰਨ ਲਓ ਇਸ ਚੀਜ਼ ਨੂੰ। ਇਹ ਮੈਂ ਸਿਰਫ ਤੁਹਾਡੇ ਭਲੇ ਵਾਸਤੇ ਕਹਿ ਰਿਹਾ, ਕਿਉਂਕਿ ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੋਏਗਾ ਜੇ ਤੁਸੀਂ ਨਹੀਂ ਮੰਨੋਗੇ। ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਭਾਗਾਂ ਵਾਲੇ ਲੋਕ ਜਿਹੜੇ ਚੰਗੀ ਚੀਜ਼ ਨੂੰ ਸੁਣ ਲੈਂਦੇ ਆ ਜਾਂ ਅਡੋਪਟ ਕਰ ਲੈਂਦੇ ਆ। ਤੁਸੀਂ ਜਿੱਥੇ ਮਰਜ਼ੀ ਮੰਨਦੇ ਹੋ, ਜਿਹਨੂੰ ਮਰਜ਼ੀ ਮੰਨਦੇ ਹੋ, ਜੋ ਮਰਜ਼ੀ ਮੰਨਦੇ ਹੋ, ਇਸ ਚੀਜ਼ ਨੂੰ ਆਪਣੇ ਬੱਚਿਆਂ 'ਤੇ ਥੋਪਣ ਦਾ ਤੁਹਾਨੂੰ ਨਾ ਹੀ ਹੱਕ ਹੈ ਔਰ ਨਾ ਹੀ ਤੁਹਾਡੀ ਸਿਹਤ ਵਾਸਤੇ ਚੰਗਾ ਹੈ, ਕਿਉਂਕਿ ਜਦੋਂ ਤੱਕ ਉਹ ਬੰਦਾ ਪੋਟੈਂਸ਼ੀਅਲ 'ਚ ਨਹੀਂ ਹੈਗਾ, ਉਦੋਂ ਤੱਕ ਉਹ ਤੁਹਾਨੂੰ ਹਾਂਜੀ ਹਾਂਜੀ ਕਰੀ ਜਾਏਗਾ, ਪਰ ਉਹ ਦਿਲ 'ਚ ਉਹਦੇ ਡਿਸਰਿਸਪੈਕਟ ਸ਼ੁਰੂ ਹੋ ਜਾਏਗੀ ਤੁਹਾਡੀ। ਜੇ ਮੰਨ ਲਓ ਤੁਸੀਂ ਕਿਸੇ ਸੰਸਥਾ ਨਾਲ ਜਾਂ ਕਿਸੇ ਬੰਦੇ ਨਾਲ ਜੁੜੇ ਹੋ, ਕਿਸੇ ਉਹੋ ਜਿਹੀ ਜਗ੍ਹਾ 'ਤੇ ਜੁੜੇ ਹੋ ਜਿਹੜਾ ਕਿ ਉਹਨੂੰ ਉਹਨੂੰ ਲੱਗ ਰਿਹਾ, ਉਹਦੀ ਐਜੂਕੇਸ਼ਨ ਦੇ ਹਿਸਾਬ ਨਾਲ ਜਾਂ ਉਹਦੀ ਦੁਨੀਆਂਦਾਰੀ ਦੇ ਤਜਰਬੇ ਦੇ ਹਿਸਾਬ ਨਾਲ ਜਾਂ ਉਹਦੀ ਨੌਲੇਜ ਦੇ ਹਿਸਾਬ ਨਾਲ ਉਹਨੂੰ ਲੱਗ ਰਿਹਾ ਵੀ ਫੇਕ ਹੈ ਜਾਂ ਲੱਲੂ ਹੈ, ਅਤੇ ਉਹ ਉਹ ਫਿਰ ਤੁਹਾਡੀ ਵੀ ਉਹ ਕੈਟੇਗਰੀ ਬਣਾ ਲਏਗਾ ਵੀ ਇਹ ਬੰਦਾ ਵੀ ਲੱਲੂ ਹੈ, ਤਾਂ ਹੀ ਇਹਨੇ ਲੱਲੂ ਅੱਗੇ ਚੁਣਿਆ। ਅਤੇ ਉਹ ਤੁਹਾਡਾ ਲੈਵਲ, ਉਹ ਜਿਹੜਾ ਮਾਂ ਦਾ ਸੀ ਜਾਂ ਜਿਹੜਾ ਪਿਓ ਦਾ ਸੀ, ਜਿਹੜਾ ਜੋ ਵੀ ਰਿਸ਼ਤਾ ਸੀਗਾ, ਵੱਡੇ ਭਰਾ ਦਾ ਸੀ ਜਾਂ ਜੋ ਵੀ ਸੀ, ਤੁਸੀਂ ਉਹਨੂੰ ਫੋਰਸ, ਉਹ ਉਹ ਜੀ ਉਹ ਜ਼ੀਰੋ 'ਤੇ ਆ ਗਿਆ। ਉਹ ਉਹ ਅੰਦਰੋਂ ਉਹਨੇ ਫੈਸਲਾ ਲੈ ਲਿਆ, ਲੱਲੂ ਕੋਲ ਜਾ ਰਿਹਾ ਅਤੇ ਇਹ ਵੀ ਬੰਦਾ ਲੱਲੂ ਹੈ। ਅਤੇ ਉਹ ਫਿਰ ਤੁਹਾਡਾ ਮਤਲਬ ਉਹ ਜਦੋਂ ਉਹਦੇ ਕੋਲ, ਬੰਦੇ ਕੋਲ ਪੋਟੈਂਸ਼ੀਅਲ ਆਏਗੀ ਜਾਂ ਜਦੋਂ ਉਹ ਐਲੀਜੀਬਲ ਹੋਇਆ, ਤਾਂ ਉਹ ਤੁਹਾਨੂੰ ਟਾਟਾ ਬਾਏ ਬਾਏ ਕਰ ਜਾਏਗਾ, ਅਤੇ ਮਤਲਬ ਉਹ ਹੋ ਸਕਦਾ ਤੁਹਾਡੇ ਫਿਊਨਰਲ 'ਤੇ ਵੀ ਨਾ ਆਵੇ, ਕਿਉਂਕਿ ਰੀਜ਼ਨ why because ਉਹ ਉਹ ਬੰਦਾ ਬੜੇ ਚਿਰ ਪਹਿਲਾਂ ਅੰਦਰ ਡਿਸੀਜਨ ਲੈ ਗਿਆ ਕਿ ਇਹ ਬਈ ਇਹ ਬੰਦਾ ਸਾਲਾ ਆਪ ਫੁੱਦੂ ਹੈ ਅਤੇ ਮੈਨੂੰ ਵੀ ਇਹਨੇ ਫੁੱਦੂ ਬਣਾਈ ਰੱਖਿਆ ਇੰਨੇ ਸਾਲ। ਸੋਚੋ ਜਰਾ, ਕਿਸੇ ਬੰਦੇ ਨੂੰ ਪਤਾ ਲੱਗ ਜਾਵੇ, ਜਿਹੜਾ ਬੰਦਾ ਮਾੜੀ ਮੋਟੀ ਆਪਣੀ ਅਣਖ ਰੱਖਦਾ ਏ, ਉਹਨੂੰ ਪਤਾ ਲੱਗ ਜਾਵੇ ਵੀ ਤੁਸੀਂ ਕਿੰਨੇ ਸਾਲ ਉਹਦੇ ਬੰਦੇ ਦੇ, ਕਿਸੇ ਫੁੱਦੂ ਜਿਹੇ ਬੰਦੇ ਦੇ ਉਹਨੂੰ ਮੱਥਾ ਟਿਕਾਉਂਦੇ ਰਹੇ ਜਾਂ ਹੈ ਨਾ ਕਿਸੇ ਸੰਸਥਾ ਦੇ ਵਿੱਚ ਜਾਂ ਕਿਸੇ ਐਵੇਂ ਹੀ ਸੁਪਰਸਟੀਸ਼ੀਅਸ ਦੇ ਵਿੱਚ ਉਹਨੂੰ ਫਸਾ ਦਿੱਤਾ। ਕੋਈ ਜੈਨੂਅਨ ਪਾਵਰ ਹੈ ਜਾਂ ਕੋਈ ਜੈਨੂਅਨ ਜਿੱਥੇ ਦੁਨੀਆ ਪੂਜਦੀ ਹੈ, ਉਹਦਾ ਤਾਂ ਕੋਈ, ਉਹ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਹੈ ਨਾ। ਜਿਹੜੇ ਮੇਨ ਦੇਵੀ ਦੇਵਤੇ ਨੇ ਜਾਂ ਮੇਨ ਥਾਵਾਂ ਨੇ ਜਾਂ ਜਿਹੜੇ ਜਿਹੜੇ ਸੋਸ਼ਲੀ ਮਤਲਬ ਨਾਈਨਟੀ ਨਾਈਨ ਪਰਸੈਂਟ ਲੋਕਾਂ ਦੇ ਸਰਟੀਫਾਈਡ ਨੇ, ਹੈ ਨਾ, ਜ ਥਾਵਾਂ, ਮੰਦਰ, ਗੁਰਦੁਆਰੇ ਜਾਂ ਥਾਵਾਂ ਜਾਂ ਜੋ ਵੀ ਹੈਗੇ ਨੇ, ਉਹ ਉਹ ਤਾਂ ਸਾਰਿਆਂ ਨੂੰ ਹੀ ਪਤਾ ਆ ਕਿ ਠੀਕ ਹੈ, ਜਿੱਥੇ ਵੀ ਕੋਈ ਮੰਨਦਾ ਠੀਕ ਹੈ। ਪਰ ਮੈਂ ਗੱਲ ਕਰ ਰਿਹਾ ਉਹ ਉਹਨਾਂ ਸੰਸਥਾਵਾਂ ਦੀ ਜਿਹੜੇ ਸੈਲਫ ਕਲੇਮ ਗੁਰੂ ਆਪਣੇ ਆਪ ਨੂੰ ਬਣੇ ਹੈ ਜਾਂ ਸੈਲਫ ਕਲੇਮ ਆਪਣੇ ਆਪ ਨੂੰ ਰੱਬ ਬਣੇ ਹੋਏ ਹੈ। ਅੱਜ ਦੇ ਜ਼ਮਾਨੇ ਦੀ ਗੱਲ ਕਰ ਰਹੇ ਹਾਂ, ਜਿਹੜੇ ਇਨਸਾਨੀ ਸਰੀਰ ਦੇ ਵਿੱਚ ਹੁੰਦਿਆਂ ਹੋਇਆਂ ਆਪਣੇ ਆਪ ਨੂੰ ਰੱਬ ਵਾਂਗੂ ਪੂਜਾ ਕਰਵਾ ਰਹੇ ਆ ਜਾਂ ਆਪਣੇ ਆਪ ਨੂੰ। ਠੀਕ ਹੈ, ਸੱਚੇ ਬੰਦੇ ਵੀ ਹੈਗੇ ਆ, ਜਿਵੇਂ ਓਸ਼ੋ ਜੀ ਸਨ ਜਾਂ ਬਾਗੇਸ਼ਵਰ ਵਾਲੇ ਬਾਬਾ ਜੀ ਨੇ, ਸੱਚੇ ਬੰਦੇ ਵੀ ਵਿੱਚ ਵਿੱਚ ਹੈਗੇ ਆ। ਪਰ ਜੇ ਤਾਂ ਸੱਚੇ ਨਾਲ ਜੁੜਿਆ ਫਿਰ ਤਾਂ ਠੀਕ, ਫਿਰ ਤਾਂ ਰੌਲਾ ਹੀ ਕੋਈ ਨਹੀਂ। ਪਰ ਕਦੀ ਵੀ ਕਿਸੇ ਨੂੰ ਫੋਰਸ ਨਾ ਕਰੋ। ਤੁਸੀਂ ਸੱਚੇ 'ਤੇ ਵੀ ਜਾਂਦੇ ਹੋ ਨਾ, ਉਹਨੂੰ ਫੋਰਸ ਨਾ ਕਰੋ। ਉਹਨੂੰ ਕਹੋ ਕਿ ਤੂੰ ਆਪ ਆਪਣਾ ਆਪ ਤੂੰ ਲੱਭ, ਜੋ ਵੀ ਰਿਲੀਜਨ, ਜੋ ਵੀ ਜਿੱਥੇ ਤੇਰਾ ਮਨ ਮੰਨਦਾ, ਤੂੰ ਆਪ ਲੱਭ। ਜੇ ਸੱਚਾ ਹੋਏਗਾ ਨਾ, ਜੇ ਸੱਚਾ ਹੋਏਗਾ ਤੁਹਾਡਾ ਬੰਦਾ, ਤੁਹਾਡਾ ਚੁਣਿਆ ਹੋਇਆ ਬੰਦਾ ਸੱਚਾ ਹੋਏਗਾ ਤੇ ਅਤੇ ਉਹ ਸਾਰੀ ਦੁਨੀਆ ਘੁੰਮ ਕੇ ਉਹਨੂੰ ਐਂਡ 'ਚ ਇਹੀ ਪਤਾ ਲੱਗੇਗਾ, ਹਾਂ ਯਾਰ, ਮੇਰਾ ਮਾਂ ਜਾਂ ਪਿਓ ਜਾਂ ਮੇਰਾ ਜੋ ਵੀ ਬੰਦੇ ਮੇਰੇ ਘਰ ਦੇ ਲੱਗੇ ਸੀ, ਉਹ ਠੀਕ ਲੱਗੇ ਸੀ। ਅਤੇ ਜੇ ਉਹ ਫੇਕ ਹੈ ਅਤੇ ਜਦੋਂ ਤੁਸੀਂ ਉਹਨੂੰ ਖੁੱਲ੍ਹ ਦਿਓਗੇ ਵੀ ਲੱਭ ਲੈ ਬਈ, ਫਿਰ ਉਹ ਤੁਹਾਡੇ ਨਾਲ ਉਸ ਹੱਦ ਤੱਕ ਨਾਰਾਜ਼ ਨਹੀਂ ਹੋਏਗਾ ਵੀ ਉਹਨੇ ਕਿਹਾ ਵੀ ਠੀਕ ਹੈ ਵੀ ਮਾਂ ਪਿਓ ਆਪ ਲੱਗਾ ਸੀ ਗਲਤ ਪਾਸੇ, ਪਰ ਉਹਨਾਂ ਨੇ ਮੈਨੂੰ ਤਾਂ ਨਹੀਂ ਨਾ ਫੋਰਸ ਕੀਤਾ। ਹੋ ਸਕਦਾ ਤੁਹਾਡੀ ਆ ਕੇ ਦੁਬਾਰਾ ਬਾਂਹ ਫੜੇ, ਤੁਹਾਨੂੰ ਸਮਝਾਏ ਵੀ, ਜਦੋਂ ਉਹਨੂੰ ਸਮਝ ਲੱਗ ਗਈ ਵੀ ਯਾਰ ਤੁਸੀਂ ਗਲਤ ਪਾਸੇ ਜਾ ਰਹੇ ਹੋ, ਜ਼ਿੰਦਗੀ ਕਿਉਂ ਬਰਬਾਦ ਕਰ ਰਹੇ ਹੋ। ਅਤੇ ਜੇ ਇਨ ਤੁਸੀਂ ਫੋਰਸ ਕਰਦੇ ਰਹੇ ਅਤੇ ਅਗਲੇ ਦੀ ਗੱਲ ਨਹੀਂ ਸੁਣੀ, ਫਿਰ ਉਹ ਜਿੱਦਣ ਉਹਦੀ ਅੱਖ ਖੁੱਲ੍ਹੇਗੀ, ਉਹ ਚੁੱਪ ਕਰਕੇ ਐਲੀਜੀਬਲ ਹੋਣ ਤੋਂ ਬਾਅਦ ਉਹ ਆਪਣਾ ਬੋਰੀ ਬਿਸਤਰਾ ਲਪੇਟੇਗਾ ਅਤੇ ਨਿਕਲ ਜਾਏਗਾ। ਉਹ ਕਹੇ ਖਸਮਾਂ ਦਾ ਸਿਰ ਖਾਏ ਵੀ ਜਿਹੜੇ ਮੈਨੂੰ ਜਿਨ੍ਹਾਂ ਨੇ ਮੌਕਾ ਹੀ ਨਹੀਂ ਦਿੱਤਾ ਕਿ ਮਤਲਬ ਮੈਂ ਕਿਸੇ ਹੋਰ ਜਗ੍ਹਾ 'ਤੇ ਆਪਣੇ ਆਪ ਨੂੰ ਜਾ ਕੇ ਕੋਈ ਹੋਰ ਜਗ੍ਹਾ ਪਰਖ ਸਕਾਂ ਵੀ ਕੀ ਆ, ਕੀ ਸੱਚ ਹੈ, ਕੀ ਝੂਠ ਹੈ, ਅਤੇ ਫਿਰ ਆਪਾਂ ਨੂੰ ਇਹਨਾਂ ਨੂੰ ਸਮਝਾਉਣ ਦੀ ਕੀ ਲੋੜ ਹੈ। ਨਾਲੇ ਬੰਦਾ ਅੰਦਰੋਂ ਇੱਕ ਫੈਸਲਾ ਲੈ ਲੈਂਦਾ ਕਿ ਜਿਹੜੇ ਇੰਨੇ ਕੱਟੜ ਸਨ ਉਹ ਸਮਝਣ ਵਾਲੇ ਹੈ ਵੀ ਨਹੀਂ ਸਾਡੀ ਗੱਲ 'ਤੇ। ਸੋ ਬੇਸਿਕਲੀ ਤੁਹਾਡੇ ਭਲੇ ਵਾਸਤੇ ਗੱਲ ਕਹਿ ਰਿਹਾ, ਕਦੀ ਵੀ ਯੰਗਸਟਰਸ ਨੂੰ ਜਾਂ ਆਪਣੇ ਬੱਚਿਆਂ ਨੂੰ ਕਿਸੇ ਵੀ ਏਜ ਦੇ ਵਿੱਚ ਫੋਰਸ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ। ਉਹਨਾਂ ਨੂੰ ਖੁੱਲ੍ਹਾ ਛੱਡੋ। ਉਹਨਾਂ ਨੂੰ ਜੇ ਉਹ, ਮੈਂ ਕਹਿੰਦਾ, ਓਸ਼ੋ ਕਹਿੰਦੇ ਹੁੰਦੇ ਸੀ ਵੀ ਜੇ ਨਾਸਤਿਕ ਵੀ ਬਣਨਾ ਚਾਹੁੰਦਾ, ਨਾਸਤਿਕ ਵੀ ਬਣਨ ਦਿਓ। ਨਾਸਤਿਕਤਾ ਦੇ ਵਿੱਚੋਂ ਨਿਕਲਿਆ ਹੋਇਆ ਜਿਹੜਾ ਆਸਤਿਕ ਹੁੰਦਾ ਨਾ, ਉਹਦੇ ਵਰਗੀ ਰੀਸ ਨਹੀਂ, ਉਹਦੀ ਰੀਸ ਨਹੀਂ ਕਰ ਸਕਦਾ ਕੋਈ ਵੀ, ਕਿਉਂਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਉਹ ਸਾਰੇ ਫਿਲਟਰ ਲਾ ਬੈਠਾ ਹੁੰਦਾ, ਸਾਰੇ ਤਰਕਬਾਜ਼ੀ ਕਰ ਬੈਠਾ ਹੁੰਦਾ, ਫਿਰ ਉਹਨੂੰ ਪਤਾ ਲੱਗਦਾ ਹਾਂ ਬਈ ਨਹੀਂ, ਕੋਈ ਤਾਂ ਸੁਪਰ ਨੈਚੁਰਲ ਹੈਗਾ ਜਿਹੜਾ ਦੁਨੀਆ ਚਲਾ ਰਿਹਾ ਹੈ ਨਾ। ਠੀਕ ਹੈ ਨਾ? ਜੇ ਬੰਦਾ ਵਾਈਜ਼ ਹੋਏਗਾ ਤਾਂ ਉਹ ਸ਼ਾਇਦ ਛੋਟੀ ਉਮਰੇ ਹੀ ਤੁਹਾਨੂੰ ਪੁੱਛ ਕਹਿ ਦੇਵੇ। ਹੁਣ ਜ਼ਮਾਨਾ ਬਦਲ ਰਿਹਾ, ਜ਼ਮਾਨਾ ਤੇਜ਼ ਹੋ ਰਿਹਾ। ਛੋਟੀ ਉਮਰੇ ਹੀ ਬੱਚਾ ਤੁਹਾਨੂੰ ਕਹਿ ਸਕਦਾ ਵੀ ਡੈਡੀ ਆਪਣੇ ਬਾਬੇ ਨੂੰ ਕਹੀਂ ਮਾੜਾ ਜਿਹਾ ਹਵਾ 'ਚ ਤੇ ਉੱਡ ਕੇ ਵਿਖਾਏ, ਜਾਂ ਆਪਣੇ ਬਾਬੇ ਨੂੰ ਕਹੀਂ ਇਹਨੂੰ ਇਹ ਮੈਨੂੰ ਦੱਸੇ ਬਈ ਪਰਸੋਂ ਰਾਤ ਮੈਂ ਕੀ ਖਾਧਾ ਸੀ, ਜਾਂ ਇਹ ਦੱਸੇ ਵੀ ਮੈਨੂੰ ਰਾਤੀ ਸੁਪਨਾ ਕਿਹੜਾ ਆਇਆ। ਪਰਖਣ ਲੱਗ ਫਿਰ ਤੁਹਾਡੇ ਕੋਲ ਜਵਾਬ ਕੋਈ ਨਹੀਂ ਹੋਏਗਾ, ਨਾ ਹੀ ਤੁਹਾਡੇ ਉਹ ਜਿਹੜਾ ਅੱਗੇ ਬੰਦਾ ਏ, ਜੇ ਉਹ ਫੇਕ ਹੈ ਤਾਂ ਉਹਦੇ ਕੋਲ ਵੀ ਕੋਈ ਜਵਾਬ ਨਹੀਂ ਹੋਏਗਾ। ਫਿਰ ਮਤਲਬ ਤੁਸੀਂ ਦੋਵੇਂ ਕੱਚੇ ਹੋਵੋਗੇ ਅਤੇ ਜਿਹੜਾ ਬੱਚਾ ਏ ਉਹ ਉਹਦੇ ਉਹਦੀ ਅੱਖਾਂ ਦੇ ਵਿੱਚ ਤੁਹਾਡੀ ਮਤਲਬ ਜ਼ੀਰੋ ਵੈਲਿਊ, ਲੱਲੂ ਅਤੇ ਫੁੱਦੂ ਤੁਸੀਂ ਬਣ ਜਾਓਗੇ। ਇਹ ਇਹਨਾਂ ਚੀਜ਼ਾਂ 'ਤੇ ਧਿਆਨ ਦਿਓ, ਅਗਲੇ ਨੂੰ ਖੁੱਲ੍ਹਾ ਛੱਡੋ, ਆਪ ਵੀ ਥੋੜ੍ਹਾ ਜਿਹਾ ਆਪਣੀ ਨੌਲੇਜ ਨੂਲੇਜ ਵਧਾਓ, ਕਿਉਂਕਿ ਜਿਹੜਾ ਅੰਨ੍ਹਾ ਬੰਦਾ ਹੁੰਦਾ ਉਹ ਹੀਰੇ ਨੂੰ ਪੱਥਰ ਅਤੇ ਪੱਥਰ ਨੂੰ ਹੀਰਾ ਸਮਝ ਸਕਦਾ। ਰੱਬ ਰਾਖਾ।